ਅਸੀਂ ਦੋਨਾਂ ਭੈਣਾਂ ਨੇ ਲੈਣੇ ਸੀ ਕੱਪੜੇ।
ਕੱਪੜੇ ਲੈਣੇ? ਕਿਆ ਕੱਪੜੇ ਹੈ ਨਹੀਂ ਤੇਰੇ ਕੋਲ? ਕਾਤੇ?
ਦਵਾ ਦੇ ਕੱਪੜੇ।
ਤੇਰਾ ਡੈਡੀ ਕਿਆ ਕਰਦਾ? ਤੇਰਾ ਡੈਡੀ ਕਿਆ ਕਰਦਾ?
ਡੈਡੀ ਘਰੇ ਜੀ।
ਕਿਆ ਕਰਦਾ?
ਕੰਮ ਕਰਦਾ ਏ।
ਕਾਹਦਾ? ਮਿਸਤਰੀ ਦਾ?
ਹੂੰ।
ਮਿਸਤਰੀ ਹੈ ਇਹਦਾ ਡੈਡੀ। ਉਹਦੀ ਸੱਤ ਸੌ ਰੁਪਏ ਦਿਹਾੜੀ ਹੈ। ਮੰਮੀ ਵੀ ਤੇਰੀ ਨਾਲ ਜਾਂਦੀ, ਛੇ ਸੌ ਰੁਪਏ, ਪੰਜ ਸੌ ਰੁਪਏ ਉਹਦੀ ਹੈ। ਸੱਤ ਸੱਤ ਤੇ ਤਿੰਨ ਦਸ, ਗਿਆਰਾਂ, ਗਿਆਰਾਂ ਸੌ ਹੋ ਗਿਆ ਜੀ। ਹੈ ਕਿੰਨੇ ਹੋ ਗਏ ਨਾ? ਮੈਂ ਬਹੁਤਾ ਹਿਸਾਬ ਨਹੀਂ ਆਉਂਦਾ। ਫਿਰ ਤੁਸੀਂ ਮੰਗਿਆ ਕਾਹਤੇ ਕਰਦੀਆਂ? ਹਾਂ, ਦੱਸ ਮੈਨੂੰ।
ਮਜਬੂਰੀ ਚ ਮੰਗਿਆ ਜਾਂਦਾ।
ਨਹੀਂ, ਇਹ 'ਚ ਕਿਹੜੀ ਮਜਬੂਰੀ ਹੈ? ਹਜ਼ਾਰ ਗਿਆਰਾਂ ਸੌ ਰੁਪਏ ਡੇਲੀ ਇਹਨਾਂ ਨੂੰ ਬਚਿਆ ਕਰਦਾ। ਇਹ ਮਜਬੂਰੀ ਦੱਸੋ ਕਾਹਦੀ ਹੋਈ? ਮੈਨੂੰ ਦੱਸੋ ਕਾਹਦੀ ਮਜਬੂਰੀ? ਬੋਲੋ ਬੋਲੋ ਪੁੱਤ। ਹਾਂ, ਮੈਂ ਦਵਾ ਦੂੰਗਾ ਕੱਪੜੇ, ਪਹਿਲਾਂ ਦੱਸ ਵੀ ਮਜਬੂਰੀ ਕਾਹਦੀ ਹੋਈ?
ਤੇ ਕੱਪੜੇ ਦਵਾ ਦੇ।
ਹਾਂ, ਦੱਸ।
ਵੀਰੇ, ਇੰਨਾ ਮੈਨੂੰ ਨਹੀਂ ਪਤਾ, ਇੰਨਾ ਨਹੀਂ ਪਤਾ ਮੈਨੂੰ।
ਹੈ ਪਤਾ ਨਹੀਂ ਤੈਨੂੰ? ਡੈਡੀ ਤੇਰਾ ਕਹਿੰਦਾ ਵੀ ਜਾ ਮੰਗ ਕੇ ਲਿਆ ਹੈ, ਜਾ ਭੱਜ ਹੈ। ਸਵੇਰੇ ਕੱਢ ਦਿੰਦੇ, ਸਵੇਰੇ ਕੱਢ ਦਿੰਦੇ ਮੰਮੀ ਡੈਡੀ।
ਵੀਰੇ, ਅਸੀਂ ਆਪ ਹੀ ਆਂਦੇ।
ਆਪਣੀ ਮਰਜ਼ੀ ਨਾਲ ਆਂਦੇ। ਤੈਨੂੰ ਪਤਾ ਇਹ ਗੁਨਾਹ ਏ, ਇਹ ਪਾਪ ਹੈ, ਇਹਦੀ ਸਜ਼ਾ ਮਿਲਦੀ, ਪਤਾ ਹੈ ਤੈਨੂੰ? ਹੈ ਫਿਰ ਤੁਸੀਂ ਮੰਗਣਾ ਬੰਦ ਕਰੋ, ਕਰ ਬੰਦ। ਚਲੋ ਸਾਰੇ ਚਲੋ, ਚਲੋ ਕਹਿ ਇਹਨਾਂ ਨੂੰ ਸਾਰਿਆਂ ਨੂੰ ਚਲੋ। ਨਹੀਂ, ਉਹ ਦੇਖੋ, ਮੈਂ ਰਿਪੋਰਟ ਕਰਾਉਣ ਲੱਗਿਆ ਪੁਲਿਸ ਸਟੇਸ਼ਨ, ਠੀਕ ਹੈ? ਆ ਜਾਓ ਤੁਸੀਂ। ਦੋਸਤੋ, ਦੇਖ ਹੀ ਲਿਆ ਤੇ ਮਿਸਤਰੀ ਦੀ ਅੱਜ ਕੱਲ੍ਹ ਛੇ ਸੌ ਜਾਂ ਸੱਤ ਸੌ ਰੁਪਏ ਦਿਹਾੜੀ ਹੈਗੀ ਆ। ਇੱਕ ਮਜ਼ਦੂਰ ਦੀ ਹੈਗੀ ਪੰਜ ਸੌ, ਸੱਤ ਪੰਜ ਬਾਰਾਂ ਸੌ ਰੁਪਇਆ। ਚਲੋ ਘੱਟੋ ਘੱਟ ਹਜ਼ਾਰ ਰੁਪਇਆ ਰੱਖ ਲਓ, ਚਲੋ ਹੋਰ ਘਟਾ ਲਓ, ਨੌ ਸੌ ਰੱਖ ਲਓ, ਅੱਠ ਸੌ ਰੱਖ ਲਓ। ਦੋਵੇਂ ਆਮ ਆਦਮੀ ਤੀਵੀਂ ਦਾ ਅੱਠ ਸੌ ਰੁਪਏ ਹਿਸਾਬ ਨਾਲ ਉਹਨੇ ਕੀ ਕਰਨਾ? ਠੇਕਿਆਂ ਤੇ ਜਾ ਕੇ ਸ਼ਰਾਬਾਂ ਪੀਣੀਆਂ। ਇਹਨਾਂ ਦੇ ਕੋਲੋਂ ਪੈਸੇ ਲੈ ਕੇ। ਇਹ ਤੁਹਾਡਾ ਪੈਸਾ ਜਿਹੜਾ ਇਹ ਕੋਈ ਸੇਵਾ ਨੂੰ ਨਹੀਂ ਲੱਗ ਰਿਹਾ, ਇਹ ਤੁਹਾਡਾ ਪੈਸਾ ਕੋਈ ਚੰਗੀ ਜਗ੍ਹਾ ਨੂੰ ਨਹੀਂ ਲੱਗ ਰਿਹਾ। ਅਗਰ ਤੁਸੀਂ ਸੇਵਾ ਪਾਣੀ ਹੈ, ਇੱਥੇ ਅਪਾਹਿਜ ਵੀ ਬੈਠੇ ਆ, ਲੋੜਵੰਦ ਤੁਹਾਡੇ ਪਿੰਡ 'ਚ ਵੀ ਬਹੁਤ ਹੈ, ਉੱਥੇ ਉਹਦੀ ਸੇਵਾ ਕਰੋ। ਅਗਰ ਇਹ ਤੁਹਾਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਦੇ ਆ, ਨਜ਼ਦੀਕ ਤੁਹਾਡੇ ਪੁਲਿਸ ਸਟੇਸ਼ਨ ਹੈ, ਤੁਸੀਂ ਇਹਨਾਂ ਨੂੰ ਹੀ ਰਿਪੋਰਟ ਕਰੋ। Thank you, ਧੰਨਵਾਦ। ਮੱਖਣ ਸਿੰਘ ਜੀ, ਆਪਣੀਆਂ ਸੰਗਤਾਂ ਨੂੰ ਨਾ ਇਨੀ ਮੰਗਣ ਵਾਲਿਆਂ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ। ਤੁਸੀਂ ਤਾਂ ਦੇ ਕੇ ਰਹੇ, ਕੱਪੜੇ ਪਾੜਨੇ ਤੱਕ ਸੰਗਤਾਂ ਦੇ ਆ ਜਾਂਦੇ। ਅੱਜ ਤਾਂ ਗੱਡੀ ਭਰ ਕੇ ਆਏ ਹੋ, ਤੁਸੀਂ ਦੇਖ ਸਕਦੇ ਆ ਇੰਨਾਂ ਦੇ ਛੋਟੇ ਮੋਟੇ ਬੱਚੇ। ਕੈਮਰਾਮੈਨ ਮਾੜਾ ਜਿਹਾ ਦਿਖਾਓ, ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਨਵੀਂ ਵਿਆਹੀਆਂ ਬਹੂਆਂ ਦੇ ਕੱਪੜੇ ਪਾੜਨੇ ਤੱਕ ਆ ਜਾਂਦੇ। ਇਹਦੇ ਸੰਬੰਧ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਕਾਫੀ। ਮੈਂ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਜੇ ਇਹਨਾਂ ਨੇ ਸੰਗਤਾਂ ਤੋਂ ਕੁਛ ਮੰਗਣਾ ਜਾਂ ਸੰਗਤਾਂ ਨੂੰ ਵੀ ਪਤਾ ਹੁੰਦਾ ਕਿਹੜੇ ਲੋੜਵੰਦ ਹੈਗੇ ਆ, ਇਹ ਸਾਈਡ 'ਤੇ ਬੈਠ ਜਾਣ ਤਾਂ ਵਧੀਆ ਗੱਲ ਹੈ। ਜਿਹਨਾਂ ਕੁਛ ਦਾਨ ਕਰਨਾ ਹੋਵੇ ਆਪਣੇ ਵੱਲੋਂ ਉਹ ਦੇ ਸਕਦੇ ਹੈ, ਪਰ ਇੱਦਾਂ ਇਸ ਤਰ੍ਹਾਂ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹਨੇ ਕੁਛ ਵੀ ਦੇਣਾ ਹੋਵੇ ਆਪਣੀ ਮਨਮਰਜ਼ੀ ਦੇ ਨਾਲ ਲੋੜਵੰਦਾਂ ਨੂੰ ਦਿੰਦੇ ਆ ਸਾਰੇ। ਹਰ ਇੱਕ ਬੰਦਾ, ਕਈ ਬੰਦੇ ਬੈਠੇ ਆ ਬੰਦੇ, ਜਿੱਦਾਂ ਉਹ ਵੀਲ ਚੇਅਰ 'ਤੇ ਬੈਠਾ ਵਿਚਾਰਾ, ਉਹਦੀਆਂ ਲੱਤਾਂ ਨਹੀਂ ਹੈ ਦੋਨੋਂ, ਉਹਨੂੰ ਦੇਣਾ ਚਾਹੀਦਾ, ਦਿੰਦੇ ਵੀ ਹੈ ਲੋਕ, ਸੰਗਤ ਜਿਹੜੀ ਆਉਂਦੀ ਉਹ ਦਿੰਦੀ ਹੈ।
ਲੋੜਵੰਦ
ਪਰ ਲੇਕਿਨ ਜਿਹੜੇ ਬਗੈਰ ਮਤਲਬ ਤੋਂ ਇੱਦਾਂ ਨਵੇਂ ਵਿਆਹੇ ਜੋੜੇ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਤੰਗ ਕਰਨਾ, ਜ਼ਬਰਦਸਤੀ ਉਹਨਾਂ ਨੂੰ ਕਹਿਣਾ ਵੀ ਨਹੀਂ ਦਿਓ, ਆਹ ਦਿਓ, ਉਹ ਬਹੁਤ ਮਾੜੀ ਗੱਲ ਹੈ। ਇੱਦਾਂ ਨਹੀਂ ਹੋਣਾ ਚਾਹੀਦਾ।
ਸੰਗਤਾਂ ਨੂੰ ਕਿਆ ਅਪੀਲ ਕਰਨੀ ਚਾਹੋਗੇ?
ਸੰਗਤਾਂ ਨੂੰ ਇਹੀ ਅਪੀਲ ਹੈ ਵੀ ਜਾਂ ਤਾਂ ਤੁਸੀਂ ਜਿਹੜੇ ਪ੍ਰਬੰਧਕ ਹੈ ਆਪਣੇ, ਉਹਨਾਂ ਨੂੰ ਸ਼ਿਕਾਇਤ ਕਰੋ ਜੇ ਜ਼ਿਆਦਾ ਤੰਗ ਕਰਦੇ ਆ, ਅਤੇ ਜਾਂ ਇਹਨਾਂ ਨੂੰ ਕਹੋ ਵੀ ਸਾਈਡ 'ਤੇ ਬੈਠ ਕੇ ਵੀ ਬੈਠ ਜਾਣ, ਇੱਦਾਂ ਨਾ ਸਾਨੂੰ ਨਾ ਤੰਗ ਕਰੋ।
ਪ੍ਰਸ਼ਾਸਨ ਤੇ ਵੀ ਇਹੀ ਮੰਗ ਕਰਦੇ, ਉਹ ਵੀ ਸੁਧਾਰ
ਹਾਂ, ਪ੍ਰਸ਼ਾਸਨ ਤੋਂ ਵੀ ਆਹੀ ਹੈ, ਇੱਥੇ ਪੁਲਿਸ ਸਟੇਸ਼ਨ ਦੇ ਅੰਦਰ ਸਾਰਾ ਸਟਾਫ ਵਧੀਆ ਹੈ।
ਹੋ ਸਕਦਾ ਇਹ ਦਇਆ ਭਾਵਨਾ ਕਰਕੇ ਕੁਛ ਨਾ ਕਹਿੰਦੇ।
ਹਾਂ।